ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਪੋਰਟਰ ਹਰਪ੍ਰੀਤ ਸਿੰਘ, Charda Punjab News channel ਤੋਂ। ਅਸੀਂ ਸ਼੍ਰੀ ਹਜੂਰ ਸਾਹਿਬ ਨਾਂਦੇੜ ਦਰਸ਼ਨ ਕਰਨ ਲਈ ਆਏ ਹਾਂ।
ਮੈਂ ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤੱਤੀ ਕਦੇ ਹਵਾ ਨਾ ਲੱਗੇ ਸਾਡੇ ਪਰਿਵਾਰ
ਵਾਰ ਨੂੰ। ਹੱਥ ਜੋੜ ਕਰਾਂ ਬੇਨਤੀ।
ਬੇਨਤੀ।
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤੱਤੀ ਕੋਈ ਵਾ ਨਾ ਲੱਗੇ ਮੇਰੇ ਪਰਿਵਾਰ ਨੂੰ। ਹੱਥ ਜੋੜ
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤੱਤੀ ਕੋਈ ਹਵਾ ਨਾ ਲੱਗੇ ਮੇਰੇ ਪਰਿਵਾਰ ਨੂੰ। ਹੱਥ ਜੋੜ ਕਰਾਂ ਬੇਨਤੀ।
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤੱਤੀ ਕੋਈ ਹਵਾ ਨਾ ਲੱਗੇ ਮੇਰੇ ਪਰਿਵਾਰ ਨੂੰ। ਹੱਥ ਜੋੜ ਕਰਾਂ ਬੇਨਤੀ।
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤੱਤੀ ਕੋਈ ਹਵਾ ਨਾ ਲੱਗੇ ਮੇਰੇ ਪਰਿਵਾਰ ਨੂੰ। ਹੱਥ ਜੋੜ ਕਰਾਂ ਬੇਨਤੀ।
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤੱਤੀ ਕੋਈ ਹਵਾ ਨਾ ਲੱਗੇ ਮੇਰੇ ਪਰਿਵਾਰ ਨੂੰ। ਹੱਥ ਜੋੜ ਕਰਾਂ ਬੇਨਤੀ।
ਹੱਥ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਪੋਰਟਰ ਹਰਪ੍ਰੀਤ ਸਿੰਘ, Charda Punjab News channel ਤੋਂ। ਅਸੀਂ ਸ਼੍ਰੀ ਹਜੂਰ ਸਾਹਿਬ ਨਾਂਦੇੜ ਦਰਸ਼ਨ ਕਰਨ ਲਈ ਆਏ ਹਾਂ। ਅਸੀਂ ਸ਼੍ਰੀ ਹਜੂਰ ਸਾਹਿਬ ਤੋਂ ਦਸ ਕਿਲੋਮੀਟਰ ਦੂਰ ਆਸਨਾ ਨਦੀ ਤੇ ਸਥਿਤ ਡੇਰਾ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਫਾਰਮ ਹਾਊਸ ਤੇ ਪਹੁੰਚੇ ਹਾਂ। ਧੰਨ ਧੰਨ ਬਾਬਾ ਕੁੰਦਨ ਸਿੰਘ ਜੀ।
ਨਾਨਕਸਰ ਕਲੇਰਾਂ ਧੰਨ ਧੰਨ ਬਾਬਾ ਖੇਮ ਸਿੰਘ ਜੀ। ਡੇਰਾ ਰੂਮੀ ਵਾਲਾ, ਇਸ ਸਥਾਨ ਦੀ ਸੇਵਾ ਸੰਤ ਬਾਬਾ ਸੁਖਦੇਵ ਸਿੰਘ ਜੀ, ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਵਾਲੇ ਸਾਰੀ ਸੰਗਤ ਦੇ ਸਹਿਯੋਗ ਨਾਲ ਕਰਵਾ ਰਹੇ ਹਨ। ਇਸ ਡੇਰੇ ਦੀ ਸੇਵਾ ਸੇਵਾਦਾਰ ਜਸਵੰਤ ਸਿੰਘ ਜੀ ਕੁੱਕ ਸੰਭਾਲ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮਹਾਰ ਨਾਨਕ ਸਿੰਘ ਜੀ ਫਾਰਮ ਹਾਊਸ, ਆਸਨਾ ਨਦੀ, ਨੰਦੇੜ। ਸੰਤ ਬਾਬਾ ਸੁਖਦੇਵ ਸਿੰਘ ਜੀ ਇਸ ਡੇਰੇ ਦੀ ਸਾਰੀ ਸੇਵਾ ਸੰਗਤ ਦੇ ਸੰਯੋਗ ਨਾਲ ਕਰਾ ਰਹੇ ਨੇ।
ਤੁਹਾਨੂੰ ਜਸਵੰਤ ਸਿੰਘ ਜੀ ਕੁੱਕ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਨ।
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤੱਤੀ ਕੋਈ ਹਵਾ ਨਾ ਲੱਗੇ ਮੇਰੇ ਪਰਿਵਾਰ ਨੂੰ। ਹੱਥ ਜੋੜ ਕਰਾਂ ਬੇਨਤੀ।
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤੱਤੀ ਕੋਈ ਹਵਾ ਨਾ ਲੱਗੇ ਮੇਰੇ ਪਰਿਵਾਰ ਨੂੰ। ਹੱਥ ਜੋੜ ਕਰਾਂ ਬੇਨਤੀ।
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤੱਤੀ ਕੋਈ ਹਵਾ ਨਾ ਲੱਗੇ ਮੇਰੇ ਪਰਿਵਾਰ ਨੂੰ। ਹੱਥ ਜੋੜ ਕਰਾਂ ਬੇਨਤੀ।
ਹੱਥ ਜੋੜ ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤਤੀ ਕੋਈ ਹਵਾ ਨਾ ਲੱਗੇ।
ਦੇਖਣ ਨਾ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਔਖੀ ਘੜੀ
ਨ ਦੇਖਣ ਦੇ ਆਪਣਾ
ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਓ ਸਾਸ ਸਾਸ ਪ੍ਰਤਪਾਲੇ। ਹੱਥ ਜੋੜ
ਕਰਾਂ ਬੇਨਤੀ ਆਪਣੇ ਦਾਤਾਰ ਨੂੰ, ਤੱਤੀ ਕੋਈ ਹਵਾ ਨਾ ਲੱਗੇ ਮੇਰੇ ਪਰਿਵਾਰ ਨੂੰ।